ਹਾਂਜੀ, ਆਪਾਂ ਸਲੀਵਲੈਸ ਡਿਜ਼ਾਈਨ ਬਣਾਵਾਂਗੇ ਜੀ। ਹਾਂਜੀ, ਮੈਂ ਇੱਕ ਲੰਬੀ ਪੱਟੀ ਲੈ ਲਈ ਹੈ ਜੀ, ਉਹਨੂੰ ਮੈਂ ਇਸ ਤਰ੍ਹਾਂ ਸਿੱਧਾ ਕਰਕੇ ਜੀ ਉਹਦੇ ਵਿੱਚ ਮੈਂ ਚੋਨਾ ਪਾ ਦੂੰਗੀ। ਇਸ ਤਰ੍ਹਾਂ ਜੀ ਆਪਾਂ ਚੋਨਾ 1-1 ਇੰਚ ਤੇ ਪਾਉਣੀਆਂ ਹੈਗੀਆਂ। ਇਸ ਤਰ੍ਹਾਂ ਜੀ ਆਪਾਂ ਚੋਨਾ ਪਾ ਕੇ ਇਹ ਪੱਟੀ ਨੂੰ ਆਪਾਂ ਬਿਲਕੁਲ ਤਿਆਰ ਕਰ ਲਿਆ ਹੈ ਜੀ। ਹਾਂਜੀ, ਅੱਗੇ ਮੈਂ 19 ਇੰਚ ਕੱਪੜਾ ਲੰਬਾਈ 'ਚ ਲਵਾਂਗੀ ਜੀ ਫੋਲਡ ਕਰਕੇ, ਤੇ ਚੌੜਾਈ ਇਹਦੀ 9 ਇੰਚ ਲਵਾਂਗੀ ਜੀ। ਆਪਾਂ 3 ਇੰਚ ਤੇ ਜੀ ਇਹਦਾ ਮਾਰਜਨ ਲਾਵਾਂਗੇ, 3 ਇੰਚ ਇੱਧਰ, 3 ਇੰਚ। ਹਾਂਜੀ, ਆਪਣੇ ਤਿੰਨ ਨਿਸ਼ਾਨ ਲੱਗ ਗਏ ਆ। ਫਿਰ ਆਪਾਂ ਜੀ ਸੈਂਟਰ ਦੇ ਵਿੱਚ ਨਿਸ਼ਾਨ ਲਾਵਾਂਗੇ। ਫਿਰ ਆਪਾਂ ਜੀ ਕੈਂਚੀ ਨਾਲ ਇਹਨਾਂ ਦੀ ਕੱਟ ਲਗਾ ਦਾਂਗੇ ਇਹਨਾਂ ਦੇ ਉੱਪਰ। ਹਾਂਜੀ, ਫਿਰ ਇਸ ਕੱਪੜੇ ਨੂੰ ਆਪਾਂ ਖੋਲ ਲਾਂਗੇ। ਖੋਲ ਕੇ ਜੀ ਆਪਾਂ ਇਸ ਤਰ੍ਹਾਂ ਪਲੇਟ ਪਾਵਾਂਗੇ ਵਿਚਕਾਰ, 3 ਇੰਚ ਉਧਰੋਂ ਚੱਕ ਕੇ, 3 ਇੰਚ ਉਧਰੋਂ ਚੱਕ ਕੇ ਜੀ। ਹਾਂਜੀ, ਫਿਰ ਆਪਾਂ 6 ਇੰਚ ਤੇ ਨਿਸ਼ਾਨ ਲਾ ਕੇ ਜੀ ਇੱਕ ਛੋਟੀ ਸਿਲਾਈ ਲਾਵਾਂਗੇ। ਇਸ ਤਰ੍ਹਾਂ 6 ਇੰਚ ਤੇ ਨਿਸ਼ਾਨ ਲਾ ਕੇ ਛੋਟੀ ਸਿਲਾਈ ਲਗਾ ਦਾਂਗੇ। ਹਾਂਜੀ, ਫਿਰ ਆਪਾਂ ਇਸੇ ਤਰ੍ਹਾਂ ਹੀ ਦੂਜੀ ਪਲੇਟ ਚੱਕ ਕੇ 3 ਇੰਚ ਤੇ ਨਿਸ਼ਾਨ ਲਾ ਕੇ ਜੀ ਆਪਾਂ 3 ਇੰਚ ਤੇ ਛੋਟੀ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਜੀ ਆਪਾਂ ਤੀਜੀ ਪਲੇਟ ਚੱਕ ਕੇ ਜੀ ਆਪਾਂ ਇਸ ਤਰ੍ਹਾਂ ਅਖੀਰ ਤੇ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਆਪਣਾ ਜੀ ਬਾਜੂ ਖੋਲ ਦਿਆਂਗੇ, ਇਸ ਤਰ੍ਹਾਂ ਡਿਜ਼ਾਈਨ ਬਣ ਜੂਗਾ। ਹਾਂਜੀ, ਫਿਰ ਆਪਾਂ ਇਸ ਨੂੰ ਫੋਲਡ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ ਜੀ। ਆਪਾਂ ਇਹਨੂੰ ਮੂਹਰੇ ਦਾ ਨਿਸ਼ਾਨ ਲਾ ਕੇ ਮੋਢੇ ਦੀ ਕਟਿੰਗ ਕਰ ਦੇਣੀ ਹੈ ਜੀ, ਬਾਜੂ ਦੀ ਕਟਿੰਗ ਕਰ ਦਿਆਂਗੇ। ਫਿਰ ਆਪਾਂ ਜੀ ਜਿਹੜੀ ਮੂਹਰੇ ਪੱਟੀ ਬਣਾਈ ਸੀ ਝਾਲਰ ਵਾਲੀ ਜੀ, ਉਸ ਨੂੰ ਅਟੈਚ ਕਰ ਦਾਂਗੇ। ਇਸ ਤਰ੍ਹਾਂ ਜੀ ਮੈਂ ਇਹਨੂੰ ਅਟੈਚ ਕਰਕੇ ਉੱਪਰ ਸਿਲਾਈ ਲਗਾ ਦੂੰਗੀ ਫੋਲਡ ਕਰਕੇ। ਹਾਂਜੀ, ਡਿਜ਼ਾਈਨ ਦੇ ਉੱਪਰ ਮੈਂ ਬਟਨ ਲਗਾ ਕੇ ਜੀ ਇਸ ਤਰ੍ਹਾਂ ਆਪਣਾ ਬਾਜੂ ਡਿਜ਼ਾਈਨ ਤਿਆਰ ਹੋ ਗਿਆ ਹੈ ਜੀ। ਹਾਂਜੀ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਜੀ, ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। Thank you for watching.